Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅਕਾਲ ਤਖਤ ਸਾਹਿਬ ਤੇ ਮਿਲਣ ਗਏ। ਗੱਲਾਂ ਬਾਤਾਂ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਅਸਤੀਫਾ ਦੇ ਦਿਓ ਆਪਣਾ। ਮੈਂ ਕਿਹਾ ਜੀ, ਮੈਂ ਕਿਉਂ ਦਿਆਂ ਅਸਤੀਫਾ? ਕਹਿਣ ਲੱਗਾ ਜੀ, ਅਸਤੀਫਾ ਇਸ ਵਾਸਤੇ ਮੈਂ ਮੰਗਦਾ ਪਿਆ ਤੁਹਾਡਾ ਕਿ akali dal ਇਸ ਵਕਤ ਠੀਕ ਨਹੀਂ ਚੱਲ ਰਿਹਾ। akali dal ਨੂੰ ਚਲਾਉਣ ਦੇ ਲਈ ਤੁਸੀਂ ਮੈਨੂੰ ਪ੍ਰਧਾਨ ਮੰਨੋ, ਮੈਂ ਤੁਹਾਨੂੰ akali dal ਚਲਾ ਕੇ ਦੱਸਾਂਗਾ। ਮੈਂ ਕਿਹਾ ਜੀ, ਤੁਸੀਂ ਤਾਂ ਧਾਰਮਿਕ ਸ਼ਖਸੀਅਤ ਹੋ, ਪੋਲੀਟੀਕਲੀ ਕਿਵੇਂ ਚਲਾਓਗੇ ਤੁਸੀਂ? ਨਹੀਂ, ਤੂੰ ਦੇਖ ਸਹੀ। ਮੈਂ ਕਿਹਾ ਮੈਂ ਨਹੀਂ ਦੇਣਾ, ਪਹਿਲੇ ਲੋਕਾਂ ਕੋਲ ਲਓ, ਹੋਰਨਾਂ ਕੋਲ ਲਵੋ, ਫਿਰ ਮੇਰੇ ਨਾਲ ਗੱਲ ਕਰਨਾ, ਪਰ ਮੈਂ ਤੁਹਾਨੂੰ ਅਸਤੀਫਾ ਨਹੀਂ ਦੇਣਾ। ਬਥੇਰੀਆਂ ਗੱਲਾਂ ਬਾਤਾਂ ਹੋਈਆਂ, ਚੁੱਪ ਰਿਹਾ। ਮੈਂ ਕਿਹਾ ਇੱਕੋ ਗੱਲ ਤੇ ਰਿਹਾ, ਮੈਂ ਅਸਤੀਫਾ ਨਹੀਂ ਦੇਣਾ। ਦਿੱਲੀ ਦੇ ਵਿੱਚ ਇੱਕ ਕਨਵੈਨਸ਼ਨ ਹੋਈ ਹੈ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਐਗਜ਼ੈਕਟਿਵ ਨੇ ਫੈਸਲਾ ਲਿਆ ਸੀ ਗਿਆਨੀ harpreet singh ਦੇ ਬਾਰੇ। ਉਸ ਦੇ ਖਿਲਾਫ ਉਹਨਾਂ ਨੇ ਕਿਹਾ ਜੀ ਅਸੀਂ ਕਨਵੈਨਸ਼ਨ ਸੱਦਣੀ ਹੈ ਦਿੱਲੀ ਦੇ ਵਿੱਚ। ਉਸ ਕਨਵੈਨਸ਼ਨ ਦੇ ਵਿੱਚ ਜਿਤਨੇ ਵੀ ਪੰਥ ਚੋਂ ਕੱਢੇ ਹੋਏ ਬੰਦੇ ਨੇ, ਨਕਾਰੇ ਹੋਏ ਬੰਦੇ ਨੇ, ਜਿਨ੍ਹਾਂ ਦੀ ਪੰਥ ਦੇ ਵਿੱਚ ਕੋਈ ਗੱਲਬਾਤ ਨਹੀਂ ਹੈ, ਉਹ ਸਾਰੇ ਸ਼ਾਮਲ ਹੋਏ ਨੇ। ਔਰ ਕੁਝ ਸ਼ਾਮਲ ਹੋਏ ਨੇ ਜਿਹੜੇ ਕਾਰ ਸੇਵਾ ਵਾਲੇ ਬਾਬੇ ਗਿਣਤੀ ਦੇ। ਮੈਨੂੰ ਕਿਸੇ ਜਗ੍ਹਾ ਤੋਂ, ਹਿੰਦੁਸਤਾਨ ਤੋਂ ਜਿਹੜੇ ਬੰਦੇ ਆਏ ਨੇ, ਕੋਈ ਪਛਾਣ ਨਹੀਂ ਹੈ। ਜੇ ਇੱਕ ਬੰਦਾ ਕੋਈ ਆਇਆ ਮੱਧ ਪ੍ਰਦੇਸ਼ ਤੋਂ ਤੇ ਉਹ ਇਲੈਕਸ਼ਨਾਂ 'ਚ ਬੁਰੀ ਤਰ੍ਹਾਂ ਹਾਰਿਆ ਹੋਇਆ ਹੈ। ਇਲੈਕਸ਼ਨ ਇਹਨਾਂ ਦੀ ਕਾਨਫਰੰਸ ਦਾ ਮੁੱਦਾ ਜਿਹੜਾ ਸੀ ਵੀ ਸਿੱਖ ਕੌਮ ਦੇ ਉੱਤੇ ਜਿਹੜੀਆਂ ਮੌਜੂਦਾ ਚੁਣੌਤੀਆਂ ਨੇ, ਜਿਹੜਾ ਗਿਆਨੀ harpreet singh ਨੂੰ ਕੱਢਿਆ ਗਿਆ, ਇਸ ਦੇ ਬਾਰੇ ਵਿਚਾਰ ਕਰਨਾ। ਸਭ ਤੋਂ ਵੱਡੀ ਗੱਲ ਕਿ ਇਸ ਕਾਨਫਰੰਸ ਵਿੱਚ ਉਹ ਬੰਦੇ ਸ਼ਾਮਲ ਹੋਏ ਨੇ ਜਿਨ੍ਹਾਂ ਨੇ ਸਰਬੱਤ ਖਾਲਸਾ ਬੁਲਾ ਕੇ ਆਪ ਦਮਦਮਾ ਸਾਹਿਬ ਦੇ ਜਥੇਦਾਰ ਬਣ ਗਏ ਸਨ। ਉਹ ਵੀ ਉੱਥੇ ਸਨ ਤੇ ਗਿਆਨੀ harpreet singh ਵੀ ਉੱਥੇ ਸਨ, ਜਿਹੜੇ ਹਾਲੇ ਆਪਣੇ ਆਪ ਨੂੰ ਸਮਝਦੇ ਸਨ ਵੀ ਅਸੀਂ ਦਮਦਮਾ ਸਾਹਿਬ ਦੇ ਜਥੇਦਾਰ ਹਾਂ। ਇਹਨਾਂ ਦਾ ਕੀ ਮੇਲ ਹੈ, ਕੀ ਇਹਨਾਂ ਦੀ ਗੱਲਬਾਤ ਹੈ, ਜਿਹੜੇ ਅੱਜ ਸ਼੍ਰੋਮਣੀ akali dal ਨੂੰ ਨੁਕਸਾਨ ਪਹੁੰਚਾਉਣ ਲਈ ਸਾਰੇ ਇਕੱਠੇ ਹੋਏ ਨੇ? ਸ਼੍ਰੋਮਣੀ akali dal ਨੂੰ ਕਮਜ਼ੋਰ ਕਰਨ ਲਈ ਔਰ ਸ਼੍ਰੋਮਣੀ ਕਮੇਟੀ ਕਮਜ਼ੋਰ ਕਰਨ ਲਈ ਔਰ ਅਕਾਲ ਤਖਤ ਤੇ ਬਾਕੀ ਜਥੇਦਾਰ ਜਿਹੜੇ ਨੇ, ਜਿਹੜੇ ਤਖਤ ਸਾਹਿਬਾਨ, ਉਹਨਾਂ ਨੂੰ ਕਮਜ਼ੋਰ ਕਰਨ ਦੇ ਲਈ ਇਹ ਇਕੱਠ ਬੀਜੇਪੀ ਦੇ ਕਹਿਣ ਦੇ ਉੱਤੇ ਕੀਤਾ ਗਿਆ।
ਔਰ ਇਸ ਵਾਸਤੇ ਕੀਤਾ ਗਿਆ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੱਕ ਸਰਕਾਰ ਸਮਝਦੀ ਹੈਗੀ, ਜਿਹੜੀ ਮੌਜੂਦਾ ਬੀਜੇਪੀ ਦੀ ਸਰਕਾਰ ਹੈ ਸੈਂਟਰ 'ਚ, ਕਿ ਜਦ ਤੱਕ ਅਸੀਂ ਸ਼੍ਰੋਮਣੀ akali dal ਔਰ ਉਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਨਹੀਂ ਕਰ ਸਕਦੇ, ਸਾਡੀਆਂ ਸ਼ਰਤਾਂ ਦੇ ਉੱਤੇ ਸਮਝੌਤਾ ਨਹੀਂ ਹੋ ਸਕਦਾ। ਔਰ ਇਹ ਗੱਲ ਉਹਨਾਂ ਦੀ ਬੜੇ ਚਿਰਾਂ ਤੋਂ ਅਸੀਂ ਬੜੇ ਟਾਈਮ ਤੋਂ ਜਥੇਦਾਰਾਂ ਨੂੰ ਵਰਗਲਾਉਂਦੇ ਸਨ, ਹੋਰ ਤੇ ਕੋਈ ਨਹੀਂ ਵਰਗਲਾਏ ਗਏ, ਪਰ ਗਿਆਨੀ harpreet singh ਜ਼ਰੂਰ ਸੈਂਟਰ ਸਰਕਾਰ ਦੇ ਵਿੱਚ, ਸੈਂਟਰ ਸਰਕਾਰ ਦੀਆਂ ਏਜੰਸੀਆਂ ਦੇ ਕੋਲ ਔਰ ਬੀਜੇਪੀ ਦੀ ਜਿਹੜੀ ਸੈਂਟਰਲ ਲੀਡਰਸ਼ਿਪ ਹੈ ਉਹਦੇ ਨਾਲ ਗੱਲਬਾਤ ਹਮੇਸ਼ਾ ਕਰਦਾ ਰਿਹਾ। ਇਹਦੀਆਂ ਮਿਸਾਲਾਂ ਕਈ ਹਨ, ਪਰ ਮੈਂ ਇਹ ਗੱਲ ਕਹਿ ਸਕਦਾ ਵਾਂ, ਕਈ ਗੱਲਾਂ ਇਸਨੇ ਮੇਰੇ ਨਾਲ ਕੀਤੀਆਂ। ਜਦ ਮੈਂ ਅਲੱਗ ਦਲ ਦਾ ਪ੍ਰਧਾਨ ਬਣਿਆ ਹੋਇਆ ਸੀ ਤੇ ਮੈਂ ਪਾਕਿਸਤਾਨ ਤੋਂ ਆਇਆ ਸੀ ਤੇ ਮੇਰੀ ਗਿਆਨੀ harpreet singh ਨਾਲ ਮੁਲਾਕਾਤ ਹੋਈ ਅਕਾਲ ਤਖਤ ਸਾਹਿਬ ਤੇ। ਜਿਹੜੀਆਂ ਗੱਲਾਂ ਮੈਂ ਕਹਿ ਰਿਹਾ, ਮੈਂ ਚੈਲੰਜ ਕਰਦਾ ਕਹਿਣ ਤੋਂ ਪਹਿਲੇ ਹੀ ਕਿ ਗਿਆਨੀ harpreet singh ਜਿੱਥੇ ਮਰਜ਼ੀ ਮੇਰੇ ਬੈਠ ਕੇ ਮੇਰੀ ਗੱਲ ਦਾ ਜਵਾਬ ਦੇ ਦੇਵੇ। ਅਕਾਲ ਤਖਤ ਸਾਹਿਬ ਤੇ ਮਿਲਣ ਗਏ, ਗੱਲਾਂ ਬਾਤਾਂ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਅਸਤੀਫਾ ਦੇ ਦਿਓ ਆਪਣਾ। ਮੈਂ ਕਿਹਾ ਜੀ ਮੈਂ ਕਿਉਂ ਦਿਆਂ ਅਸਤੀਫਾ? ਕਹਿਣ ਲੱਗਾ ਜੀ ਅਸਤੀਫਾ ਇਸ ਵਾਸਤੇ ਮੈਂ ਮੰਗਦਾ ਪਿਆ ਤੁਹਾਡਾ ਕਿ akali dal ਇਸ ਵਕਤ ਠੀਕ ਨਹੀਂ ਚੱਲ ਰਿਹਾ, akali dal ਨੂੰ ਚਲਾਉਣ ਦੇ ਲਈ ਤੁਸੀਂ ਮੈਨੂੰ ਪ੍ਰਧਾਨ ਮੰਨੋ, ਮੈਂ ਤੁਹਾਨੂੰ akali dal ਚਲਾ ਕੇ ਦੱਸਾਂਗਾ। ਮੈਂ ਕਿਹਾ ਜੀ ਤੁਸੀਂ ਤਾਂ ਧਾਰਮਿਕ ਸ਼ਖਸ ਹੋ, ਤਾਂ ਪੋਲੀਟੀਕਲੀ ਕਿਵੇਂ ਚਲਾਓਗੇ ਤੁਸੀਂ? ਨਹੀਂ ਤੂੰ ਦੇਖ ਸਹੀ। ਮੈਂ ਕਿਹਾ ਮੈਂ ਨਹੀਂ ਦੇਣਾ, ਪਹਿਲੇ ਲੋਕਾਂ ਕੋਲ ਲਓ, ਹੋਰਨਾਂ ਕੋਲ ਲਵੋ, ਫਿਰ ਮੇਰੇ ਨਾਲ ਗੱਲ ਕਰਨਾ, ਪਰ ਮੈਂ ਤੁਹਾਨੂੰ ਅਸਤੀਫਾ ਨਹੀਂ ਦੇਣਾ। ਬਥੇਰੀਆਂ ਗੱਲਾਂ ਬਾਤਾਂ ਹੋਈਆਂ, ਚੁੱਪ ਰਿਹਾ। ਮੈਂ ਕਿਹਾ ਇੱਕੋ ਗੱਲ ਤੇ ਰਿਹਾ, ਮੈਂ ਅਸਤੀਫਾ ਨਹੀਂ ਦੇਣਾ। ਉਸ ਤੋਂ ਬਾਅਦ ਇਸ ਨੇ ਕਿਹਾ ਵੀ ਸ਼ਾਇਦ ਕਿਸੇ ਹੋਰ ਤਰੀਕੇ ਨਾਲ ਪੱਟੂ ਪਾ ਲਈ ਹੈ। ਪੰਜ ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨਾਂ ਨੂੰ ਬੁਲਾ ਲਿਆ ਇਸ ਨੇ, ਕਿਉਂਕਿ ਦਿੱਲੀ ਕਮੇਟੀ ਦੀ ਚੋਰੀ ਚਕਾਰੀ ਇਸ ਕਦਰ ਵਧੀ ਹੈ ਕਿ ਸਾਡੇ ਸਕੂਲ ਬਰਬਾਦ ਹੋ ਗਏ, ਇੰਸਟੀਟਿਊਸ਼ਨ ਬੰਦ ਹੋ ਗਏ, ਤਨਖਾਹਾਂ ਨਹੀਂ ਮਿਲ ਰਹੀਆਂ ਮੁਲਾਜ਼ਮਾਂ ਨੂੰ। ਇਹਨੇ ਪੰਜਾਂ ਨੂੰ ਬੁਲਾ ਕੇ ਕਿਹਾ ਜੀ ਮੈਂ ਤੁਹਾਡਾ ਫੈਸਲਾ ਕਰਾਵਾਂਗਾ, ਮੈਂ ਚੋਰੀਆਂ ਲੱਭਾਂਗਾ। ਸਰ ਮਨਜੀਤ ਸਿੰਘ, ਮੈਂ, ਛੋਟਾ ਬ੍ਰਦਰ ਇੱਕ ਗੁਜ਼ਰ ਗਿਆ, ਕਾਲਕਾ ਤੇ ਸਰਸਾ। ਜਦ ਉਸਨੇ ਅਸੀਂ ਜਿਹੜੇ ਕਾਗਜ਼ ਲੈ ਕੇ ਗਏ ਸੀ ਉਸਨੇ ਦੇਖੇ ਤਾਂ ਕਹਿਣ ਲੱਗਾ ਜੀ ਬਹੁਤ ਜ਼ਿਆਦਾ ਚੋਰੀ ਚਕਾਰੀ ਹੈ, ਮੈਂ ਤੁਹਾਡੀ ਇੱਕ ਤਿੰਨ ਮੈਂਬਰੀ ਕਮੇਟੀ ਬਣਾਵਾਂਗਾ, ਉਹਦੇ ਵਿੱਚ ਇਹ ਸਾਰੀਆਂ ਚੋਰੀਆਂ ਸਾਹਮਣੇ ਲਿਆ ਕੇ ਦੋਸ਼ੀ ਸੱਜਣ ਨੂੰ ਸਜ਼ਾ ਦਿਆਂਗਾ।
ਮੈਂ ਬਾਹਰ ਪ੍ਰੈਸ ਵਾਲਿਆਂ ਨੇ ਕਿਹਾ, ਮੈਂ ਕਿਹਾ ਜੀ ਬੜੀ ਖੁਸ਼ੀ ਹੈ, ਹੁਣ ਜਥੇਦਾਰ ਫੈਸਲਾ ਕਰ ਦੇਗਾ। ਉੱਥੇ ਜਸਬੀਰ ਸਿੰਘ ਪੱਟੀ ਸੀ ਇੱਕ ਪੱਤਰਕਾਰ, ਉਹਨਾਂ ਨੇ ਮੈਨੂੰ ਇਹ ਗੱਲ ਕਿਹਾ, ਘੋੜੀ ਕਾਣਿਆ ਘੋੜੀ ਚੜਿਆ ਤੇ ਜਾਣਿਆ। ਮੈਂ ਹੁਣ ਬਾਕੀ ਗੱਲ ਨਹੀਂ ਕਰਨਾ ਚਾਹੁੰਦਾ, ਪਰ ਮੈਂ ਬੜਾ ਸੈਟੀਸਫਾਈਡ ਹੋ ਕੇ ਅਸੀਂ ਬਾਹਰ ਆਏ ਸੀ। ਇਸ ਨੂੰ ਪੁੱਛੋ, ਅੱਜ ਤੱਕ ਉਹ ਮੈਂਬਰੀ ਤਿੰਨ ਮੈਂਬਰੀ ਕਮੇਟੀ ਬਣੀ, ਨਾਮ ਹੀ ਸਾਡੇ ਕੋਲ ਪੁੱਛ ਲਏ। ਮੈਂ ਕਿਹਾ ਜੀ ਜਿਹੜੇ ਪਾਣੇ ਨੇ ਪਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਹਿੰਦੁਸਤਾਨ ਦੁਨੀਆ ਦੇ ਕਿਹੜੇ ਬੰਦੇ ਨੂੰ ਪਾਣਾ ਪਾ ਲਓ, ਇਨਕੁਆਇਰੀ ਕਰਾ ਲਓ। ਨਹੀਂ ਹੋਈ। ਕਿਉਂ? ਬੀਜੇਪੀ ਨੇ ਕਹਿਤਾ ਵੀ ਜੇ ਤੂੰ ਇਨਕੁਆਇਰੀ ਕਰਾਤੀ ਇੱਥੇ ਸਰਸਾ ਵਗੈਰਾ ਸਾਰੇ ਮਰ ਜਾਣਗੇ, ਫਸ ਜਾਣਗੇ। ਇਹਨਾਂ ਨੂੰ ਬਚਾਉਣ ਦੀ ਖਾਤਰ ਇਸ ਨੇ ਇਨਕੁਆਇਰੀ ਨਹੀਂ ਕੀਤੀ। ਪੁੱਛੋ ਕੀਤੀ ਕਿ ਨਹੀਂ ਕੀਤੀ? ਅਕਾਲ ਤਖਤ ਦਾ ਜਥੇਦਾਰ ਹੋਵੇ ਔਰ ਗੱਲ ਕਰਕੇ ਅਕਾਲ ਤਖਤ ਤੇ ਫਿਰ ਉਹਦਾ ਨਾਂ ਕੀ ਮੁਕਰ ਜਾਏ। ਮੈਂ ਇਹ ਵੀ ਕਹਿਣਾ ਚਾਹੁੰਦਾ, ਤੁਸੀਂ ਸਾਰਾ ਦੁਨੀਆ ਘੁੰਮੇ ਹੋ, ਬੜਿਆਂ ਨੂੰ ਲਾਲਚ ਦਿੱਤੇ ਨੇ ਵੀ ਚਲੋ ਮੇਰੀ ਇਹ ਗੱਲ ਕਰਨ। ਤੁਸੀਂ ਕੋਈ ਐਸੀ ਗੱਲ ਦੱਸ ਸਕਦੇ ਹੋ ਜਿਹੜੀ ਤੁਸੀਂ ਪੂਰੀ ਕੀਤੀ ਹੋਵੇ ਜਾਂ ਕਰਾਈ ਹੋਵੇ? ਜਦ ਦੋ ਹਜ਼ਾਰ ਉੱਨੀ ਚ ਪਾਕਿਸਤਾਨ ਗਏ, ਮੈਂ ਇਹਨਾਂ ਨੂੰ ਕਿਹਾ ਪਾਕਿਸਤਾਨ ਅਥਾਰਟੀਜ਼ ਨੂੰ ਵੀ ਸਾਡਾ ਜਥੇਦਾਰ ਪਹਿਲੀ ਵਾਰ ਆਇਆ, ਇਸ ਨੂੰ ਇਜਾਜ਼ਤ ਦੇ ਦਿਓ ਨਗਰ ਕੀਰਤਨ ਕੱਢਣ ਦੀ। ਉਹ ਨਹੀਂ ਮੰਨੇ। ਬੜੀ ਮੁਸ਼ਕਲ ਨਾਲ ਉਹਨਾਂ ਨੇ ਕਿਹਾ ਜੀ ਵੀ ਸਾਡੀਆਂ ਦੋ ਗੱਲਾਂ ਮੰਨ ਪੂਰੀਆਂ ਕਰ। ਇੱਕ, ਪੰਦਰਾਂ ਜੂਨ ਨੂੰ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਉਹ ਤੁਸੀਂ ਪਾਕਿਸਤਾਨ ਮਨਾਇਆ ਕਰੋਗੇ ਸੋਲਾਂ ਜੂਨ ਨੂੰ। ਦੂਸਰਾ, ਗੁਰੂ ਰਾਮਦਾਸ ਦਾ ਪ੍ਰਕਾਸ਼ ਉਤਸਵ ਤੁਸੀਂ ਲਾਹੌਰ ਮਨਾਓਗੇ। ਇਹਨੂੰ ਪੁੱਛੋ ਅੱਜ ਤੱਕ ਕੋਈ ਗੱਲ ਪੂਰੀ ਕੀਤੀ ਹੈ? ਉਹਨਾਂ ਕਿਹਾ ਜੀ ਦੋਨੋਂ ਗੱਲਾਂ ਮੰਨਾਂਗੇ, ਦੋਨੋਂ ਗੱਲਾਂ ਮੰਨਾਂਗੇ। ਔਰ ਗਜ਼ਬ ਦੀ ਗੱਲ ਹੈ, ਜਿਸ ਸਰਸੇ ਬਾਰੇ ਨੂੰ ਪਤਾ ਚੋਰੀ ਚਕਾਰੀ ਹੋਈ ਹੈ, ਉਸ ਨੂੰ ਉਹਦਾ ਜਦ ਰਿਜ਼ਲਟ ਨਿਕਲਿਆ ਤਾਂ ਉਹਨੂੰ ਸਰਸੇ ਨੂੰ ਸਰਪਾ ਦੇਣ ਚਲਾ ਗਿਆ। ਕਿਸ ਵਾਸਤੇ? ਔਰ ਇਸਨੇ ਉੱਥੇ ਕਿਹਾ ਹੋਇਆ ਕਿ ਤੂੰ ਦਾੜ੍ਹੀ ਰੰਗਦਾ ਹੈ। ਦੋ ਦਸੰਬਰ ਨੂੰ ਇਹਨਾਂ ਨੇ ਖੜੇ ਹੋ ਕੇ ਕਿਹਾ ਤਿੰਨ ਬੰਦਿਆਂ ਨੂੰ ਵੀ ਤੁਸੀਂ ਅਕਾਲ ਤਖਤ ਦੇ ਸਾਹਮਣੇ ਨਹੀਂ ਬੈਠ ਸਕਦੇ, ਮਨਪ੍ਰੀਤ ਸਿੰਘ, ਮਨਜਿੰਦਰ ਸਿੰਘ ਤੇ ਬਲਵੰਤ ਸਿੰਘ ਰਾਮੂਵਾਲੀਆ। ਉਸ ਬੰਦੇ ਨੂੰ ਤੂੰ ਸਰੋਪਾ ਪਾਤਾ ਹੈ, ਤੇਰਾ ਕੀ ਇਮਾਨ ਰਹਿ ਗਿਆ, ਕੀ ਕਰੈਕਟਰ ਰਹਿ ਗਿਆ? ਮੈਂ ਇਸ ਕੋਲ ਪੁੱਛਣਾ ਚਾਹੁੰਦਾ ਬਈ ਤੂੰ ਮੈਨੂੰ ਇੱਕ ਗੱਲ ਦੱਸ ਜਿਹੜੀ ਦੋ ਦਸੰਬਰ ਨੂੰ ਤੁਸੀਂ ਉੱਥੋਂ ਐਲਾਨ ਕੀਤਾ, ਸਾਰਿਆਂ ਨੂੰ ਤਨਖਾਹ ਲਈ ਹੈ, ਇੱਕ ਲਾਈਨ ਦੱਸ ਦਿਓ ਜਿਹੜੀ ਕਿ akali dal ਨੇ, akali dal ਦੇ ਪ੍ਰਧਾਨ ਨੇ, ਵਰਕਰਾਂ ਨੇ ਨਾ ਪੂਰੀ ਕੀਤੀ ਹੋਵੇ, ਨਾ ਮੰਨੀ ਹੋਵੇ। ਇੱਕ ਇਹ ਜ਼ਰੂਰ ਕਿਹਾ ਹੈ ਬਈ ਇੱਕ ਬੰਦਾ ਜਿਹੜਾ akali dal ਤੋਂ ਅਸਤੀਫਾ ਦੇ ਕੇ ਗਿਆ ਹੈ, ਉਹ ਉਸਦਾ ਨਾਂ ਕੀ ਹੈ, ਅਸਤੀਫਾ ਵਾਪਸ ਲਵੇ, akali dal ਜੁਆਇਨ ਕਰੇ ਤੇ ਮੈਂਬਰ ਬਣ ਜਾਏ। ਤੁਸੀਂ ਤੁਹਾਡੀ ਜਿੱਦ ਕਰਕੇ ਅਸੀਂ ਉਹ ਵੀ ਮੰਨ ਲਈ, akali dal ਨੇ ਮੰਨ ਲਈ, ਚਲੋ ਆ ਜਾਓ ਜੀ। ਕਿਉਂ ਤੁਸੀਂ ਲੋਕਾਂ ਨੂੰ ਗੁ- ਗੁੰਮਰਾਹ ਕਰ ਰਹੇ ਹੋ? ਅਕਾਲ ਤਖਤ ਤੋਂ ਬੈਠ ਕੇ ਗੁੰਮਰਾਹ ਕਰ ਰਹੇ ਹੋ, ਦਮਦਮਾ ਸਾਹਿਬ ਤੋਂ ਬੈਠ ਕੇ ਗੁੰਮਰਾਹ ਕਰ ਰਹੇ ਹੋ। ਇਹ ਗੁੰਮਰਾਹ ਕਰਨਾ ਤੁਹਾਡਾ ਫਰਜ਼ ਹੈ। ਮੈਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ, ਤੁਸੀਂ ਦੁਨੀਆ ਘੁੰਮ ਲਈ, ਮੈਨੂੰ ਇਹ ਦੱਸੋ ਕਿਹੜੀ ਜਗ੍ਹਾ ਤੁਸੀਂ ਅੰਮ੍ਰਿਤ ਸੰਚਾਰ ਕੀਤਾ, ਧਰਮ ਪ੍ਰਚਾਰ ਕੀਤਾ ਹੈ? ਕਿਹੜੀ ਜਗ੍ਹਾ ਤੁਸੀਂ ਸਿੱਖਾਂ ਨੂੰ, ਗੁ- ਨੌਜਵਾਨਾਂ ਨੂੰ ਗੁਰੂ ਨਾਲ ਜੋੜਿਆ? ਇੱਕ ਦੱਸ ਦਿਓ। ਸਿਵਾਏ ਉਸਦੇ ਕਿ ਮਨ ਦੇ ਵਿੱਚ ਲਾਲਸਾ ਸੀ ਕਿ ਮੈਂ akali dal ਦਾ ਪ੍ਰਧਾਨ ਬਣ ਕੇ akali dal ਚਲਾਵਾਂਗਾ, ਫਿਰ ਪੋਲੀਟੀਕਲੀ ਪਾਵਰ ਲਵਾਂਗਾ। ਇਸ ਤੋਂ ਇਲਾਵਾ ਤੁਹਾਡੇ ਕੋਲ ਸੀ।